ਸਤਨਾਮ ਸਿਨੁ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਹੱਲਾ 4 ਕਰ ਪਹਿਲਾ ਚੌਪਦੇ انکਾਈ 사드구르 프사드 মেরে ਯੇ ਰਤਨ ਨਾਮ ਹਰ ਬਸਿਆ ਬੁਰਹਾ ਤਰਿਓ ਮੇਰੇ ਮਾਥਾ ਜਨਮ ਜਨਮ ਕੇ ਸੇ ਬਿਖ ਦੁਖ ਉਤਰੇ ਗੁਰਨਾਮ ਹੀਓਰੇ ਕਾ ਮੇਰੇ ਹੀਰ ਕੰਨਾਮ ਹਰ ਵਸਿਆ ਬੁਲਹਾਤ ਕਰਿਓ ਮੇਰੇ ਮਾਥਾ ਜਨਮ ਜਨਮ ਕੇ ਖੇਦ ਵਿੱਚ ਦੁਖ ਉਤਰੇ ਬੁਰਨਾਮ ਦਿਉ ਰਿਨ ਲਾਥਾ ਮੇਰੇ ਮਨ ਕੀ ਨਾਮ ਨਾਮ ਸਭ ਅੰਤਾਂ ਬੁਰ ਕੋ ਰਹਿ ਹਰ ਨਾਮ ਕਿੜਾ ਆਇਆ ਬਿਨਾਂ ਬੈ ਜੀਵਨ ਫਿਰ ਤਰਹਾ ਬਿਨ ਕੁੜ ਜਸੇ ਵੇਖ ਕਉ ਕਿਨੇ ਸਭ ਜਨਮ ਆਕਾਥ ਜਿਨ ਸਾਧੂ ਚਰਨ ਸਾਜ ਪਗੇ ਸੇਵੇ ਕਿਨੇ ਸਫਰਿਓ ਚਨ ਮਸਨਾ दास दास सन को हर तया काय जग नाखा हम अंदले ज्ञानहीन आगयानी क्यों चाले मार्ग पंथा ਚੈਤੇ ਦੀਚ ਜਨਾਨਿਕ ਚਲ ਮਿਲੰਥਾ ਹਮਾਂdre ਗਿਆਹੀਰ ਆਗਿਆਈ ਜੋ ਚਾਦ ਮਾਇਕ ਪੰਥਾ ਹਮਾਂdre ਕੋ ਬੁਰਾਂ ਚਲ ਦੀਚ ਜਨਾਨਾ ਚਲੇ ਮਿਲੰਥਾ